ਉਹ ਕਹਿੰਦੇ ਕਿ ਬਾਬਾ ਅਤਰ ਸਿੰਘ ਜੀ ਨੂੰ ਨਾਭੇ ਦਾ ਮਹਾਰਾਜਾ, ਨਾਭਾ ਇੱਕ ਰਿਆਸਤ ਸੀ ਆਪਾਂ ਜਾਣਦੇ ਸਿੱਖਾਂ ਦੀ, ਉਹ ਆਪਣੇ ਘਰ ਲੈ ਕੇ ਗਏ ਤੇ ਰੋਣ ਲੱਗ ਪਏ। ਬੜੀ ਸੇਵਾ ਕੀਤੀ। ਜਦੋਂ ਮਹਾਂਪੁਰਖਾਂ ਦੀ ਵਿਦਾਇਗੀ ਦਾ ਸਮਾਂ ਆਇਆ, ਉਹ ਰੋਣ ਲੱਗ ਪਏ। ਕਹਿੰਦੇ ਬਾਬਾ ਜੀ ਨੇ ਪੁੱਛਿਆ, ਰਾਜਾ ਜੀ ਕੀ ਕਾਰਨ ਆ?
ਹੂੰ।
ਕਹਿੰਦੇ ਮਹਾਰਾਜ ਘਰੇ ਸਿੱਖੀ ਨਹੀਂ ਰਹੀ।
ਵਾਹਿਗੁਰੂ।
ਮਤਲਬ ਉਹਨਾਂ ਦਾ ਇੱਕੋ ਟਿੱਕਾ ਸੀ, ਟਿੱਕਾ ਜਿਹੜਾ ਰਾਜੇ ਦੇ ਪੁੱਤਰ ਨੂੰ ਕਿਹਾ ਜਾਂਦਾ ਸੀ, ਸ਼ਹਿਜ਼ਾਦੇ ਸ਼ਹਿਜ਼ਾਦੇ ਨੂੰ।
ਹੂੰ।
ਉਹ ਪਤਿਤ ਹੋ ਗਿਆ ਤੇ ਉਹ ਚਿਲਮ ਲਾਉਣ ਲੱਗ ਪਿਆ, ਆਪਾਂ ਜਿਹਨੂੰ ਸਿਗਰਟ ਕਹਿ ਲਈਏ, ਬੀੜੀ।
ਅੱਛਾ ਜੀ। ਹੂੰ।
ਉਹ ਗਲਤ ਸੁਸਾਇਟੀ ਵਿੱਚ ਪੈ ਗਿਆ, ਗਲਤ ਰੰਗਤ ਉਹਦੇ ਜੀਵਨ ਦੀ ਬਣ ਗਈ।
ਹੂੰ।
ਬਾਬਾ ਜੀ ਕਹਿੰਦੇ ਰਾਜਾ ਸਾਹਿਬ, ਜਿੱਥੇ ਤੁਹਾਡੀ ਰਾਣੀ ਆਰਾਮ ਕਰਦੀ ਹੈ ਨਾ, ਸਾਨੂੰ ਉਸ ਕਮਰੇ 'ਚ ਲੈ ਚਲੋ, ਫਿਰ ਗੱਲ ਕਰਦੇ ਹਾਂ।
ਹੂੰ। ਅੱਛਾ ਜੀ।
ਉਹ ਕਮਰੇ 'ਚ ਲੈ ਗਏ।
ਹੂੰ।
ਸਾਹਮਣੇ ਨਾ ਬਾਬਾ ਜੀ ਇੱਕ ਚਿੱਤਰ ਵੱਲ ਇਸ਼ਾਰਾ ਕਰਕੇ ਕਹਿੰਦੇ ਕਹਿੰਦੇ ਇਹਦੀ ਕਿਰਪਾ ਸਾਰੀ। ਉਹ ਹੁਣ ਚਿੱਤਰ ਕੀ ਸੀਗਾ? ਇੱਕ ਅੰਗਰੇਜ਼ ਬੰਦਾ, ਉਹਦੇ ਪਟੇ ਕਰਾਏ ਹੋਏ, ਕੇਸ ਕੱਟਿਓ, ਹੱਥ ਦੇ ਵਿੱਚ ਉਹਦੇ ਸਿਗਰਟ ਬਲ ਰਹੀ।
ਹੂੰ। ਹੂੰ। ਸਿਗਰਟ ਫੜੀ।
ਕਹਿੰਦੇ ਤੇਰੇ ਭਚੱਕੀ ਦੇ ਜਨਮ ਤੋਂ ਪਹਿਲਾਂ ਕਹਿੰਦੇ ਆ ਰਾਣੀ ਦੇ ਮੂੰਹ ਮੱਥੇ ਇਹ ਚੀਜ਼ ਲੱਗਦੀ ਰਹੀ, ਇਹ ਦੇਖਦੀ ਰਹੀ, ਤੇ ਇਹਦੀ ਜਿਹੜੀ ਨਾ ਉਹ ਕਿਰਪਾ ਸਾਰੀ ਉਹ ਵਰਤੀ ਹੈ।
ਵਾਹਿਗੁਰੂ।
ਤੇ ਸਾਡੀਆਂ ਜਿਹੜੀਆਂ ਮਾਵਾਂ ਨੇ, ਧੀਆਂ ਨੇ, ਜਿਨ੍ਹਾਂ ਨੇ ਅੱਗੇ ਪੀੜ੍ਹੀ ਚਲਾਉਣੀ, ਜਿਨ੍ਹਾਂ ਦੇ ਉੱਪਰ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ। ਸੱਚੇ ਪਾਤਸ਼ਾਹ ਦਾ ਕਹਿੰਦੇ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਅਸੀਂ ਅਕਸਰ ਇਹ ਪੰਕਤੀ ਉਚਾਰਨ ਤੇ ਕਰ ਦਿੰਦੇ ਆ, ਪਰ ਰਾਜੇ ਨੂੰ ਜਨਮ ਉਹੀ ਦੇ ਸਕਦੇ ਨਾ ਜਿਹੜੀ ਆਪ ਸ਼ਾਹੀ ਠਾਠ ਬਾਠ ਵਿੱਚ ਰਹੀ ਹੋਵੇ।
ਹੂੰ।
ਜਿਹੜੀ ਗੁਰਮਤਿ ਮਰਿਆਦਾ ਤੋਂ ਬਾਹਰੀ ਜਿਹੜੀ ਬੀਬੀ ਚਲੇਗੀ, ਉਹ ਕਿਸ ਤਰ੍ਹਾਂ ਗੁਰਸਿੱਖ ਪੈਦਾ ਕਰ ਸਕਦੀ ਹੈ?